ਰੱਬਾ ਕੀ ਕਰਦੀ ਐ ਮੇਰੀ ਮਾਂ, ਜਿਹੜੀ ਤੇਰੇ ਕੋਲ ਆ ਗਈ। ਜਿਹਦਾ ਇੱਕ ਪਲ ਨਹੀਂ ਸੀ ਮੇਰੇ ਬਿਨਾਂ ਸਰਦਾ, ਉਹ ਤੇਰੇ ਕੋਲ ਆ ਗਈ। ਉਹ ਕੀ ਕਰਦੀ ਐ? ਰੱਬਾ ਕੀ ਕਰਦੀ ਐ ਮੇਰੀ ਮਾਂ, ਜਿਹੜੀ ਤੇਰੇ ਕੋਲ ਆ ਗਈ। ਉਹਨੂੰ ਦੇਈਂ ਸਵਰਗਾਂ ਦੇ ਵਿੱਚ ਥਾਂ, ਜਿਹੜੀ ਤੇਰੇ ਕੋਲ ਆ ਗਈ। ਰੱਬਾ ਕੀ ਕਰਦੀ ਐ ਮੇਰੀ ਮਾਂ, ਜਿਹੜੀ ਤੇਰੇ ਕੋਲ ਆ ਗਈ। ਉਹਨੂੰ ਦੇਈਂ ਸਵਰਗਾਂ ਦੇ ਵਿੱਚ ਥਾਂ, ਜਿਹੜੀ ਤੇਰੇ ਕੋਲ ਆ ਗਈ। ਕੁੱਟ ਕੁੱਟ ਚੂਰੀਆਂ ਖਵਾਈਆਂ ਮੇਰੀ ਮਾਂ, ਖਵਾਈਆਂ ਮੇਰੀ ਮਾਂ ਨੇ। ਸਭੇ ਰੀਝਾਂ ਮੇਰੀਆਂ ਪੁਗਾਈਆਂ ਮੇਰੀ ਮਾਂ ਨੇ, ਪੁਗਾਈਆਂ ਮੇਰੀ ਮਾਂ ਨੇ। ਕੁੱਟ ਕੁੱਟ ਚੂਰੀਆਂ ਖਵਾਈਆਂ ਮੇਰੀ ਮਾਂ ਨੇ, ਖਵਾਈਆਂ ਮੇਰੀ ਮਾਂ ਨੇ। ਸਭੇ ਰੀਝਾਂ ਮੇਰੀਆਂ ਪੁਗਾਈਆਂ ਮੇਰੀ ਮਾਂ, ਪੁਗਾਈਆਂ ਮੇਰੀ ਮਾਂ ਨੇ। ਯਾਦ ਕਰਾਂ ਉਹਨੂੰ ਹਰ ਪਲ ਤਾਂ, ਜਿਹੜੀ ਤੇਰੇ ਕੋਲ ਆ ਗਈ। ਰੱਬਾ ਕੀ ਕਰਦੀ ਐ ਮੇਰੀ ਮਾਂ, ਜਿਹੜੀ ਤੇਰੇ ਕੋਲ ਆ ਗਈ। ਰੱਬਾ ਕੀ ਕਰਦੀ ਐ ਮੇਰੀ ਮਾਂ, ਜਿਹੜੀ ਤੇਰੇ ਕੋਲ ਆ ਗਈ। ਜਿਹਦਾ ਮੈਨੂੰ ਦੇਖੇ ਬਿਨਾਂ ਪਲ ਨਹੀਂ ਸੀ ਲੰਘਦਾ, ਪਲ ਨਹੀਂ ਸੀ ਲੰਘਦਾ। ਚੰਦਰਾ ਵਿਛੋੜਾ ਮੇਰਾ ਉਹਨੂੰ ਤਾਂ ਨਹੀਂ ਡੰਗਦਾ, ਉਹਨੂੰ ਤਾਂ ਨਹੀਂ ਡੰਗਦਾ।
ਜਿਹਦਾ ਮੈਨੂੰ ਦੇਖੇ ਬਿਨਾਂ ਪਲ ਨਹੀਂ ਸੀ ਲੰਘਦਾ, ਪਲ ਨਹੀਂ ਸੀ ਲੰਘਦਾ। ਚੰਦਰਾ ਵਿਛੋੜਾ ਮੇਰਾ ਉਹਨੂੰ ਤਾਂ ਨਹੀਂ ਡੰਗਦਾ, ਉਹਨੂੰ ਤਾਂ ਨਹੀਂ ਡੰਗਦਾ। ਧੁੱਪੇ ਸੜਦਿਆਂ ਕਰਦੀ ਸੀ ਛਾਂ, ਧੁੱਪੇ ਸੜਦਿਆਂ ਕਰਦੀ ਸੀ ਛਾਂ, ਜਿਹੜੀ ਤੇਰੇ ਕੋਲ ਆ ਗਈ। ਰੱਬਾ ਕੀ ਕਰਦੀ ਐ ਮੇਰੀ ਮਾਂ, ਜਿਹੜੀ ਤੇਰੇ ਕੋਲ ਆ ਗਈ। ਰੱਬਾ ਕੀ ਕਰਦੀ ਐ ਮੇਰੀ ਮਾਂ, ਜਿਹੜੀ ਤੇਰੇ ਕੋਲ ਆ ਗਈ। ਉਹਨੂੰ ਦੇਈਂ ਸਵਰਗਾਂ ਦੇ ਵਿੱਚ ਥਾਂ, ਜਿਹੜੀ ਤੇਰੇ ਕੋਲ ਆ ਗਈ। ਰੱਬਾ ਕੀ ਕਰਦੀ ਐ ਮੇਰੀ ਮਾਂ, ਜਿਹੜੀ ਤੇਰੇ ਕੋਲ ਆ ਗਈ। ਰੱਬਾ ਬਿਨ ਉਮਰਾਂ ਕੋਈ ਮਾਂ ਨੂੰ ਲਜਾਈਂ ਨਾ, ਮਾਂ ਨੂੰ ਲਜਾਈਂ ਨਾ। ਹਾੜਾ ਰੱਬਾ ਪੁੱਤਾਂ ਦਾ ਵਿਛੋੜਾ ਕਦੇ ਪਾਈਂ ਨਾ, ਵਿਛੋੜਾ ਕਦੇ ਪਾਈਂ ਨਾ। ਹਾੜਾ ਰੱਬਾ ਪੁੱਤ ਕਿਸੇ ਮਾਂ ਦਾ ਰਵਾਈਂ ਨਾ, ਮਾਂ ਦਾ ਰਵਾਈਂ ਨਾ। ਸੁੰਨਾ ਵਿਹੜਾ ਨਾ ਕਰੀਂ ਕਿਸੇ ਦਾ, ਸੁੰਨਾ ਵਿਹੜਾ ਨਾ ਕਰੀਂ ਕਿਸੇ ਦਾ, ਜਿਹੜੀ ਤੇਰੇ ਕੋਲ ਆ ਗਈ। ਰੱਬਾ ਕੀ ਕਰਦੀ ਐ ਮੇਰੀ ਮਾਂ, ਜਿਹੜੀ ਤੇਰੇ ਕੋਲ ਆ ਗਈ। ਉਹਨੂੰ ਦੇਈਂ ਸਵਰਗਾਂ ਦੇ ਵਿੱਚ ਥਾਂ, ਜਿਹੜੀ ਤੇਰੇ ਕੋਲ ਆ ਗਈ। ਰੱਬਾ ਕੀ ਕਰਦੀ ਐ ਮੇਰੀ ਮਾਂ, ਜਿਹੜੀ ਤੇਰੇ ਕੋਲ ਆ ਗਈ, ਜਿਹੜੀ ਤੇਰੇ ਕੋਲ ਆ ਗਈ। ਉਹਨੂੰ ਦੇਈਂ ਸਵਰਗਾਂ ਦੇ ਵਿੱਚ ਥਾਂ, ਜਿਹੜੀ ਤੇਰੇ ਕੋਲ ਆ ਗਈ। ਰੱਬਾ ਕੀ ਕਰਦੀ ਐ ਮੇਰੀ ਮਾਂ, ਜਿਹੜੀ ਤੇਰੇ ਕੋਲ ਆ ਗਈ, ਜਿਹੜੀ ਤੇਰੇ ਕੋਲ ਆ ਗਈ, ਜਿਹੜੀ ਤੇਰੇ ਕੋਲ ਆ ਗਈ, ਜਿਹੜੀ ਤੇਰੇ ਕੋਲ ਆ ਗਈ।
ਰੱਬਾ ਕੀ ਕਰਦੀ ਐ ਮੇਰੀ ਮਾਂ।